ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਕਾਫੀ ਸਮੇਂ ਤੋਂ ਬਹੁਤ ਸਾਰੇ ਵੀਰਾਂ ਦੇ ਕਮੈਂਟ ਹੋ ਰਹੇ ਸੀ ਕਿ ਹਜ਼ਰਤ ਈਸਾ ਅਲੈਹਿਸਲਾਮ ਯਾਨੀ ਕਿ ਹਜ਼ਰਤ ਯਿਸੂ ਮਸੀਹ ਜੀ ਦਾ ਕੋਈ ਛੋਟਾ ਜਿਹਾ ਵਜ਼ੀਫਾ, ਕੋਈ ਛੋਟਾ ਜਿਹਾ ਕਲੀਮਾਤ ਦੱਸਿਆ ਜਾਵੇ, ਜਿਸ ਦੇ ਨਾਲ ਸਾਡੇ ਸਾਰੇ ਕੰਮ ਸਿਰੇ ਚੜ੍ਹਨ, ਸਾਨੂੰ ਸਾਡੇ ਹਰ ਇੱਕ ਕੰਮ ਦੇ ਵਿੱਚ ਸਫਲਤਾ ਮਿਲੇ, ਸਾਡੀ ਰੋਜ਼ੀ ਵਿੱਚ ਬਰਕਤ ਹੋਵੇ, ਸਾਡੇ ਕਾਰੋਬਾਰ ਵਿੱਚ, ਸਾਡੇ ਧਨ ਦੌਲਤ ਵਿੱਚ ਬਰਕਤ ਹੋਵੇ, ਬਿਮਾਰੀਆਂ ਤੋਂ ਸਾਨੂੰ ਸ਼ਿਫਾ ਮਿਲੇ। ਤਾਂ ਦੋਸਤੋ, ਅੱਜ ਅਸੀਂ ਆਪ ਸਭ ਲਈ ਇੱਕ ਬਹੁਤ ਹੀ ਛੋਟਾ ਜਿਹਾ ਕਲੀਮਾਤ, ਕਲਮਾ, ਵਜ਼ੀਫਾ ਹਜ਼ਰਤ ਯਿਸੂ ਮਸੀਹ ਜੀ ਦਾ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਹਜ਼ਰਤ ਈਸਾ ਅਲੈਹਿਸਲਾਮ ਨੂੰ ਅੱਲਾਹ ਤਾਲਾ ਨੇ ਬਹੁਤ ਸਾਰੀ ਸ਼ਕਤੀਆਂ ਦੇ ਨਾਲ ਨਿਵਾਜ਼ਿਆ ਸੀ। ਬਹੁਤ ਸਾਰੀਆਂ ਸ਼ਕਤੀਆਂ ਹਜ਼ਰਤ ਈਸਾ ਅਲੈਹਿਸਲਾਮ ਨੂੰ ਅੱਲਾਹ ਤਾਲਾ ਨੇ ਦਿੱਤੀਆਂ ਸੀ। ਉਹਨਾਂ ਵਿੱਚੋਂ ਇੱਕ ਸ਼ਕਤੀ ਸੀ ਕਿ ਹਜ਼ਰਤ ਯਿਸੂ ਮਸੀਹ ਆਪਣੀ ਸ਼ਕਤੀ ਦੇ ਨਾਲ ਅਤੇ ਅੱਲਾਹ ਤਾਲਾ ਦੇ ਹੁਕਮ ਦੇ ਨਾਲ ਮੁਰਦਿਆਂ ਨੂੰ ਜ਼ਿੰਦਾ ਕਰ ਦਿੰਦੇ ਸੀ। ਸੋ ਦੋਸਤੋ, ਹਜ਼ਰਤ ਈਸਾ ਅਲੈਹਿਸਲਾਮ, ਜਿਨ੍ਹਾਂ ਨੂੰ ਯਿਸੂ ਮਸੀਹ ਵੀ ਕਿਹਾ ਜਾਂਦਾ ਹੈ, ਇੱਕ ਬਹੁਤ ਹੀ ਸ਼ਕਤੀ ਦੇ, ਇੱਕ ਬਹੁਤ ਹੀ ਵੱਡੀ ਸ਼ਕਤੀ ਦੇ ਮਾਲਿਕ ਨੇ। ਜਿਹੜੇ ਲੋਕ ਉਹਨਾਂ ਨੂੰ ਮੰਨਦੇ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ। ਸੋ ਉਹਨਾਂ ਦਾ ਜਿਹੜਾ ਵਜ਼ੀਫਾ ਹੈ, ਹੁਣ ਤੁਹਾਨੂੰ ਉਹ ਵਜ਼ੀਫਾ ਦੱਸਣ ਜਾ ਰਹੇ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਵਜ਼ੀਫੇ ਨੂੰ ਨੋਟ ਕਰਨਾ ਹੈ। ਯਾ ਕਦੀਮੂ, ਯਾ ਖਫੀਯੂ, ਯਾ ਦਾਈਮੂ, ਯਾ ਫਰਦੂ, ਯਾ ਵਿਤਰੂ, ਯਾ ਆਹਦੂ, ਯਾ ਸਮਾਦੂ। ਦੋਸਤੋ, ਇਹ ਸੀ ਵਜ਼ੀਫਾ। ਇਹ ਸੱਤ ਅਸਮਾਏ ਨੂੰ ਮਿਲਾ ਕੇ ਬਣਾਇਆ ਗਿਆ ਇੱਕ ਬਹੁਤ ਹੀ ਸ਼ਕਤੀਸ਼ਾਲੀ ਵਜ਼ੀਫਾ ਹੈ। ਇਸ ਨਾਲ ਤੁਹਾਨੂੰ ਅਨੇਕਾਂ ਹੀ ਫਾਇਦੇ ਮਿਲਣਗੇ, ਅਨੇਕਾਂ ਹੀ ਲਾਭ ਪ੍ਰਾਪਤ ਹੋਣਗੇ। ਤੁਹਾਡੀਆਂ ਤੰਗੀਆਂ, ਪਰੇਸ਼ਾਨੀਆਂ, ਮੁਸੀਬਤਾਂ, ਕਸ਼ਟ, ਦੁੱਖ, ਤਕਲੀਫ, ਘਰ ਦੇ ਵਿੱਚ ਰਹਿੰਦੇ ਲੜਾਈ ਝਗੜੇ, ਬਿਨਾਂ ਮਤਲਬ ਤੋਂ ਜਿਹੜੇ ਦਵਾਈਆਂ 'ਤੇ ਪੈਸੇ ਲੱਗਦੇ ਨੇ, ਇਹਨਾਂ ਸਾਰੇ ਦੁੱਖਾਂ ਦਾ ਖਾਤਮਾ ਹੋਵੇਗਾ। ਇਸ ਵਜ਼ੀਫੇ ਨੂੰ ਤੁਸੀਂ ਹਰ ਰੋਜ਼ ਘੱਟ ਤੋਂ ਘੱਟ 101 ਮਰਤਬਾ, 101 ਵਾਰ ਜ਼ਰੂਰ ਪੜ੍ਹਨਾ ਹੈ। ਇਸ ਤੋਂ ਵੱਧ ਵੀ ਪੜ੍ਹ ਸਕਦੇ ਹੋ, ਅਗਰ ਤੁਹਾਡੇ ਕੋਲ ਟਾਈਮ ਹੈ ਤਾਂ ਇਸ ਤੋਂ ਵੱਧ ਵੀ ਪੜ੍ਹ ਸਕਦੇ ਹੋ। ਜਦ ਵੀ ਤੁਹਾਨੂੰ ਫ੍ਰੀ ਟਾਈਮ ਮਿਲੇ, ਉਸ ਵੇਲੇ ਤੁਸੀਂ ਇਸ ਵਜ਼ੀਫੇ ਨੂੰ ਪੜ੍ਹ ਸਕਦੇ ਹੋ। ਬਿਨਾਂ ਵਜ਼ੂ ਤੋਂ ਵੀ ਇਸ ਵਜ਼ੀਫੇ ਨੂੰ, ਇਸ ਕਲੀਮਾਤ ਨੂੰ ਪੜ੍ਹਿਆ ਜਾ ਸਕਦਾ ਹੈ। ਘਰ ਦਾ ਕੋਈ ਵੀ ਮੈਂਬਰ, ਕੋਈ ਵੀ ਸ਼ਖਸ ਇਸ ਵਜ਼ੀਫੇ ਨੂੰ ਪੜ੍ਹ ਸਕਦਾ ਹੈ। ਹਜ਼ਰਤ ਈਸਾ ਅਲੈਹਿਸਲਾਮ ਦਾ, ਹਜ਼ਰਤ ਯਿਸੂ ਮਸੀਹ ਦਾ ਬਹੁਤ ਹੀ ਤਾਕਤਵਰ ਇਹ ਵਜ਼ੀਫਾ ਹੈ। ਬਾਕੀ ਜਿੱਦਾਂ ਤੁਸੀਂ ਇਸ ਵਜ਼ੀਫੇ ਨੂੰ ਪੜ੍ਹੋਗੇ, ਤੁਹਾਨੂੰ ਇਸ ਦੀ ਸ਼ਕਤੀ ਦਾ ਅੰਦਾਜ਼ਾ ਹੋਣ ਲੱਗ ਜਾਵੇਗਾ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।